ਸਤਿ ਸ਼੍ਰੀ ਅਕਾਲ, PTC News ਦੇ ਡਿਜੀਟਲ ਪਲੇਟਫਾਰਮ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਦਮਨਪ੍ਰੀਤ ਸਿੰਘ। ਇਸ ਵਕਤ ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਜਿਹੜੀ ਆ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਇਹ ਕਾਰਵਾਈ ਚੱਲ ਰਹੀ ਹੈ। ਨਸ਼ਿਆਂ ਵਿਰੁੱਧ ਕਾਰਵਾਈ ਲਗਾਤਾਰ ਜਿਹੜੀ ਹੈ ਪੰਜਾਬ ਪੁਲਿਸ ਦੇ ਵੱਲੋਂ ਚਲਾਈ ਗਈ ਹੈ। ਤਾਂ ਇਸ ਵਕਤ ਇਹ ਨਸ਼ਿਆਂ ਵਿਰੁੱਧ ਕਾਰਵਾਈ ਜਿਹੜੀ ਹੈ ਉਹ ਇਸ ਵਕਤ ਚੱਲ ਰਹੀ ਹੈਗੀ ਹੈ, ਜਿੱਥੇ ਇਹ ਕਿਹਾ ਜਾ ਰਿਹਾ ਹੈ ਕਿ ਇੱਕ ਨਸ਼ਾ ਤਸਕਰ ਦੇ ਘਰ ਨੂੰ ਢਾਇਆ ਜਾ ਰਿਹਾ ਹੈਗਾ। ਇਸ ਘਰ ਦੇ ਇੱਕ ਵਿਅਕਤੀ, ਇੱਕ ਨੌਜਵਾਨ ਦੇ ਉੱਪਰ ਜਿਹੜਾ ਹਿਊਜ ਯਾਨੀ ਕਿ ਕਮਰਸ਼ੀਅਲ ਕੁਆਂਟੀਟੀ ਦੇ ਉੱਪਰ ਨਸ਼ਾ ਵੇਚਣ ਦਾ ਮਾਮਲਾ ਦਰਜ ਸੀਗਾ, ਜਿਸ ਦੇ ਕਰਕੇ ਉਹ ਪਿਛਲੇ 10 ਮਹੀਨਿਆਂ ਤੋਂ ਜੇਲ੍ਹ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਉਹ ਪੁਲਿਸ ਦੀ ਕੈਦ ਦੇ ਵਿੱਚ ਹੈ, ਜੇਲ੍ਹ ਦੇ ਵਿੱਚ ਹੈ ਔਰ ਉਸ ਦੇ ਉੱਪਰ ਕਈ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਮਾਮਲਾ ਜਿਹੜਾ ਉਹ ਦਰਜ ਹੋਇਆ ਸੀ। ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਬਾਬਾ ਦੀਪ ਸਿੰਘ ਕਲੋਨੀ ਦੀ ਇਹ ਤਸਵੀਰ ਹੈ ਜਿੱਥੇ ਇਹ ਜੀਸੀਬੀ ਜਿਹੜੀ ਹੈ ਉਹ ਚੱਲ ਰਹੀ ਹੈ, ਲੇਕਿਨ ਦੂਸਰੇ ਪਾਸੇ ਪਰਿਵਾਰ ਦੇ ਵੱਲੋਂ ਕਿਤੇ ਨਾ ਕਿਤੇ ਇਸ ਵਕਤ ਹੰਗਾਮਾ ਵੀ ਹੈ। ਦੂਸਰੇ ਪਾਸੇ ਪੁਲਿਸ ਦੇ ਨਾਲ ਪਰਿਵਾਰ ਉਲਝ ਵੀ ਰਿਹਾ ਹੈ। ਪੁਲਿਸ ਦੇ ਪਰਿਵਾਰ ਦੇ ਵੱਲੋਂ ਸਾਫ਼ ਤੌਰ ਦੇ ਉੱਪਰ ਆਖਿਆ ਜਾ ਰਿਹਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ। ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਵੱਡੇ ਪੱਧਰ ਦੇ ਉੱਪਰ ਹੈ। ਇਸ ਵਕਤ ਇਸ ਜਿਹੜੀ ਇਮਾਰਤ ਨੂੰ ਢਾਇਆ ਜਾ ਰਿਹਾ ਹੈ, ਤਾਂ ਦੂਸਰੇ ਪਾਸੇ ਪਰਿਵਾਰ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋਇਆ, ਪੁਲਿਸ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਇਸ ਵਕਤ ਮੌਜੂਦ ਹੈ ਔਰ ਇਹ ਪਰਿਵਾਰ ਤੁਸੀਂ ਦੇਖ ਰਹੇ ਹੋ ਵੱਡੇ ਪੱਧਰ ਦੇ ਉੱਪਰ ਇਕੱਠਾ ਹੋਇਆ। ਇਸ ਵਕਤ ਪੁਲਿਸ ਦੇ ਉੱਪਰ ਕਿਤੇ ਨਾ ਕਿਤੇ ਸਵਾਲ ਜਿਹੜੇ ਉਹ ਖੜੇ ਕੀਤੇ ਜਾ ਰਹੇ ਨੇ ਔਰ ਇਹ ਤਸਵੀਰਾਂ ਜਿਹੜੀਆਂ ਨੇ ਉਹ ਜਿਹੜੀਆਂ ਤੁਸੀਂ ਵੇਖ ਪਾ ਰਹੇ ਹੋ।
ਤੁਹਾਡੀ ਵੀ ਉਹ ਇਹਨਾਂ ਤੁਹਾਡੀ ਵੀ ਕਹਿਣ ਵਾਰੀ ਆਉਣੀ ਏ, ਤੁਹਾਨੂੰ ਵੀ ਇਹਨਾਂ ਨੌਕਰੀਆਂ ਤੋਂ ਫੜੀ ਆ ਨਾ ਪੁਲਿਸ ਵਾਲੀ, ਤੁਹਾਡੀ ਵੀ ਕਹਿਣ ਵਾਰੀ ਆਉਣੀ ਏ।
ਬੱਚੀ ਨੂੰ ਲੈ ਕੇ ਕਿੱਥੇ ਜਾਵਾਂਗੇ?
ਮੈਂ ਮਰ ਜਾਓ ਤੁਸੀਂ ਕਿਤੇ ਦੇ। ਮੈਂ ਪਾਣੀ ਡਰੋ ਮੈਂ ਕੋਈ ਪਾਣੀ ਵੀ ਮੁੱਕ ਗਿਆ ਜਾਂਦਾ ਪਾਣੀ ਮੈਂ ਪਾਣੀ ਪਿਆ ਲਿਆ ਕੋਈ।
ਰਹਿਣ ਦੇ, ਕਿਸੇ ਕੋਲ ਨਹੀਂ ਪਾਣੀ ਮੰਗ ਰਿਹਾ, ਰਹਿਣ ਦੋ।
ਮੈਂ ਮਰ ਜਾਵੇ ਤੁਸੀਂ।
ਨਹੀਂ ਮਰ ਚੱਲੇ ਅਸੀਂ, ਕੋਈ ਗੱਲ ਨਹੀਂ।
ਮੈਂ ਸਾਰੇ ਅਸੀਂ ਛੇ ਦੇ ਆ ਕੇ ਬੈਠੇ, ਅਸੀਂ ਜੰਮੇ ਵਾਲੇ ਇੱਥੇ, ਅੱਜ ਮਕਾਨ ਨਵੇਂ ਹੋ ਗਏ ਨੇ। ਮੈਂ ਮਰ ਗਿਆ, ਤੂੰ ਸਾਡੀ ਤਹਿਕੀਕਾਤ ਤੇ ਕਰੇ ਹਾਂ, ਤੂੰ ਤਹਿਕੀਕਾਤ ਸਾਡੀ ਜਗ੍ਹਾ ਤੱਕ ਲੈ ਜਾਵੇਂ ਆ। ਤੂੰ ਸਾਡੇ ਪੋਤਰੇ ਪੜੋਤਰੇ ਤੇ ਫੋਲੇ ਆ, ਅਸੀਂ ਕਿੱਥੋਂ ਜਾਂ ਤੇ ਕੌਣ ਆਇਆ? ਤੂੰ ਮਰ ਜਾ, ਤੂੰ ਸਾਰਾ ਕੁਝ ਤੇ ਕਰ ਦਿੱਤਾ ਘਰ।
ਪੂਰੀ ਗੱਲਬਾਤ ਪੂਰੀ ਗੱਲਬਾਤ ਕੀ ਹੋਈ ਹੈ ਮਾਤਾ, ਕਿਉਂ ਇਸ ਤਰੀਕੇ ਨਾਲ ਕਰ ਰਹੇ ਹੋ, ਕੀ ਗੱਲ?
ਬਸ ਵੀਰ, ਤੁਸੀਂ ਇੰਨੀਆਂ ਗੱਲਾਂ ਕਰ ਦਿੱਤੀਆਂ, ਹੁਣ ਤੁਹਾਨੂੰ ਕਿਹੜਾ ਮੁੱਢ ਦੇਈਏ ਅਸੀਂ ਪੱਟ ਕੇ, ਕਿਹੜਾ ਪੱਟ ਕੇ ਮੁੱਢ ਦੇਈਏ ਹੁਣ ਤੁਹਾਨੂੰ? ਕੋਈ ਹੁਣ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ। ਹਾਏ ਮਾਪੇ, ਤੈਨੂੰ ਵੋਟਾਂ ਪਾਈਆਂ, ਚੰਗਾ ਦਿਨ ਆਉਣਗੇ, ਚੰਗੇ ਦਿਨ ਆਉਣਗੇ।
ਤਾਂ ਬਿਲਕੁਲ ਇਸ ਵਕਤ ਤਸਵੀਰਾਂ ਜਿਹੜੀਆਂ ਨੇ ਉਹ ਬਾਬਾ ਦੀਪ ਸਿੰਘ ਕਲੋਨੀ ਪਟਿਆਲਾ ਦੀਆਂ ਨੇ, ਜੋ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਪਰਿਵਾਰ ਕਹਿ ਰਿਹਾ ਹੈ ਕਿ ਸਾਡਾ ਰਜਿਸਟਰੀ ਵਾਲਾ ਘਰ ਹੈ, ਲੇਕਿਨ ਉਸ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਜਿਹੜਾ ਉਸ ਨੂੰ ਢਾਇਆ ਜਾ ਰਿਹਾ ਹੈਗਾ, ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ।
ਮਾਪਿਆਂ ਨੂੰ ਕਿਹੜੇ ਚੰਗੇ ਦਿਨ?
ਇਹ ਪ੍ਰਸ਼ਾਸਨ ਦੇ ਉੱਪਰ ਇਲਜ਼ਾਮ ਨੇ ਪਰਿਵਾਰ ਦੇ। ਤਾਂ ਇਸ ਵਕਤ ਇਹ ਤਸਵੀਰਾਂ ਪਰਿਵਾਰਕ ਮੈਂਬਰਾਂ ਦੀ ਜਿਹੜੀ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਸ ਵਕਤ ਹੰਗਾਮਾ ਹੋ ਰਿਹਾ। ਪੁਲਿਸ ਵੱਡੇ ਪੱਧਰ ਦੇ ਉੱਪਰ ਪਹੁੰਚੀ ਹੈਗੀ ਹੈ, ਕਿਸੇ ਨੂੰ ਵੀ ਆਣ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਔਰ ਦੂਸਰੇ ਪਾਸੇ ਜੀਸੀਬੀ ਚੱਲ ਰਹੀ ਹੈਗੀ ਹੈ ਇਸ ਘਰ ਦੇ ਵਿੱਚ, ਉਸ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਪੁਲਿਸ ਦਾ ਵੱਡਾ ਪਹਿਰਾ ਜਿਹੜਾ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਵਕਤ ਪੁਲਿਸ ਦਾ ਇੱਕ ਵੱਡਾ ਪਹਿਰਾ ਜਿਹੜਾ ਉਹ ਲੱਗਿਆ ਹੋਇਆ ਔਰ ਦੂਸਰੇ ਪਾਸੇ ਇਸ ਘਰ ਦੇ ਉੱਪਰ ਜੀਸੀਬੀ ਚੱਲ ਰਹੀ ਹੈਗੀ ਹੈ। ਦੱਸ ਦਈਏ ਕਿ ਇੱਕ 23 ਸਾਲ ਦੀ ਉਮਰ ਦੇ ਨੌਜਵਾਨ ਦਾ ਇਹ ਘਰ ਹੈ, ਜਿਸ ਦੇ ਉੱਪਰ ਹਿਊਜ ਜਿਹੜਾ ਉਹ ਦੱਸਿਆ ਜਾ ਰਿਹਾ ਹੈ ਕਿ ਨਸ਼ਾ ਤਸਕਰੀ ਦਾ ਪਰਚਾ ਦਰਜ ਹੈਗਾ। ਪੂਰੀ ਜਾਣਕਾਰੀ ਵੀ ਲੈਣ ਦੀ ਕੋਸ਼ਿਸ਼ ਕਰਾਂਗੇ, ਲੇਕਿਨ ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਭਰੀ ਦੁਕਾਨ ਹੈ। ਇੱਕ ਵਾਰ ਰਵੀ ਜੀ ਜ਼ਰੂਰ ਦਿਖਾਓ, ਭਰੀ ਦੁਕਾਨ ਹੈ ਜਿਹੜੀ ਇਸ ਦੇ ਵਿੱਚ ਸ਼ਾਇਦ ਜਿਹੜਾ ਹੈ ਬਿਊਟੀ ਪਾਰਲਰ ਦਾ ਕੰਮ ਚੱਲਦਾ ਹੋਏਗਾ। ਤਾਂ ਇਸ ਦੁਕਾਨ ਦੇ ਵਿੱਚ ਆ ਮੋਟਰਸਾਈਕਲ ਵੀ ਨਿਕਲੀ ਹੈ, ਤਾਂ ਦੂਸਰੇ ਪਾਸੇ ਅੰਦਰ ਸਮਾਨ ਵੀ ਦੁਕਾਨ ਦੇ ਵਿੱਚ ਜਿਹੜਾ ਉਹ ਪੂਰਾ ਪਿਆ ਹੈ। ਤਾਂ ਇੱਕ ਵਾਰ ਸੰਭਾਲ ਕੇ ਇਹ ਤਸਵੀਰ ਜ਼ਰੂਰ ਦਿਖਾ ਦਿਓ ਇਸ ਦੁਕਾਨ ਦੀ ਭਰੇ ਦੀ ਕਿ ਕਿਵੇਂ ਇਹ ਦੁਕਾਨ ਜਿਹੜੀ ਹੈ ਉਹ ਭਰੀ ਹੋਈ ਹੈ ਔਰ ਇਸ ਵਕਤ ਇਸ ਦੇ ਉੱਪਰ ਇਹ ਕਾਰਵਾਈ ਚੱਲ ਰਹੀ ਹੈ। ਔਰ ਇਸ ਤਰੀਕੇ ਦੀਆਂ ਚਾਰ ਦੁਕਾਨਾਂ ਨੇ, ਜਿਨ੍ਹਾਂ ਚਾਰ ਦੁਕਾਨਾਂ ਦੇ ਉੱਪਰ ਇਹ ਕਾਰਵਾਈ ਜਿਹੜੀ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਥੱਲੇ ਦੁਕਾਨਾਂ ਨੇ ਤਾਂ ਉੱਪਰ ਘਰ ਨੇ, ਉੱਪਰ ਰੈਸੀਡੈਂਸ਼ੀਅਲ ਇਲਾਕਾ ਹੈ ਔਰ ਉਸ ਰੈਸੀਡੈਂਸ਼ੀਅਲ ਇਲਾਕੇ ਦੇ ਵਿੱਚ ਕਿਵੇਂ ਜਿਹੜੀ ਆ ਉਹ ਚੱਲ ਰਹੀ ਹੈਗੀ ਆ। ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਨੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇਸ ਵਕਤ ਇਹ ਤਸਵੀਰਾਂ ਨੇ ਉਹ ਤੁਸੀਂ ਵੇਖ ਪਾ ਰਹੇ ਹੋ। ਚੀਮਾ ਸਾਹਿਬ।
ਸਰ, ਇਹ ਬਾਬਾ ਦੀਪ ਸਿੰਘ ਨਗਰ ਹੈ। ਇਹਦੇ ਚੋਂ ਮਿਊਨਿਸਪਲ ਕਾਰਪੋਰੇਸ਼ਨ ਨੇ ਇੱਥੇ ਅਕੋਰਡਿੰਗ ਟੂ ਲਾਅ, ਇਹ ਬਾਬਾ ਦੀਪ ਸਿੰਘ ਨਗਰ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਨੇ ਪਹਿਲਾਂ ਇਹਨਾਂ ਨੂੰ ਨੋਟਿਸ ਦਿੱਤੇ, ਫਿਰ ਪ੍ਰੋਪਰ ਜਸਪਾ ਇੱਥੇ ਚਿਪਕਾਇਆ ਗਿਆ, ਇਹਨਾਂ ਨੂੰ ਟਾਈਮ ਦਿੱਤਾ ਗਿਆ ਕਿ ਆਪਣਾ ਕਲੀਅਰ ਕਰੋ ਵੀ ਤੁਹਾਡੇ ਕੋਲ ਪਰਮਿਸ਼ਨਸ ਹੈ ਕੀ ਨਹੀਂ। ਔਰ ਨਾਲ ਦੀ ਨਾਲ ਜਿਹੜਾ ਇਹ ਬੰਦਾ ਹੈ, ਇਹਦੇ ਤੇ FIRs ਵੀ ਦਰਜ ਨੇ NDPS ਦੀਆਂ। ਤੇ ਜਦੋਂ ਫਿਰ ਮਿਊਨਿਸਪਲ ਕਾਰਪੋਰੇਸ਼ਨ ਨੇ ਆਪਣਾ ਸਾਰਾ ਪ੍ਰੋਸੀਜਰ ਫੋਲੋ ਕਰ ਲਿਆ, ਫਿਰ ਡਿਸਟ੍ਰਿਕਟ ਮੈਜਿਸਟ੍ਰੇਟ ਵੱਲੋਂ ਸਾਨੂੰ ਆਰਡਰ ਆਏ ਕਿ ਇਹਨਾਂ ਨੂੰ ਲਾਅ ਐਂਡ ਆਰਡਰ ਵਾਸਤੇ ਫੋਰਸ ਦਿੱਤੀ ਜਾਵੇ, ਤਾਂ ਪ੍ਰੋਪਰ ਅਸੀਂ ਅਕੋਰਡਿੰਗ ਟੂ ਲਾਅ ਦਿੱਤੀ ਜਾ ਰਹੀ ਹੈ। ਔਰ ਮੈਂ ਬਾਕੀਆਂ ਨੂੰ ਇੱਕ ਹੋਰ ਇਹਦਾ ਦੱਸਣਾ ਚਾਹਨਾ ਕਿ ਜੋ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਇਹ ਕਲੀਅਰ ਹੈ ਵੀ ਜਿਹੜਾ ਵੀ ਪੰਜਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਇਨਵੋਲਵ ਹੋਊਗਾ ਜਾਂ ਡਰੱਗ ਮਨੀ ਦੇ ਨਾਲ ਕੋਈ ਚੀਜ਼ ਕਰੂਗਾ ਜਾਂ ਲੋਕਾਂ ਦੇ ਬੱਚਿਆਂ ਦੇ ਮੂੰਹ 'ਚ ਇਹ ਜ਼ਹਿਰ ਪਾਏਗਾ, ਉਹਦੇ ਖਿਲਾਫ ਸਖਤ ਤੋਂ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਪਰਚੇ ਹੋਏ ਜੀ ਉੱਤੇ?
ਇਹ ਤਾਂ ਦੋ ਤਿੰਨ FIRs ਨੇ ਜੀ।
ਸਰ, ਨਾਮ ਵਗੈਰਾ ਦੱਸ ਦਿਓ ਕੀ।
ਨਾਮ ਤੁਹਾਨੂੰ ਸਾਰੀ ਡਿਟੇਲਸ ਹੁਣੇ ਜਿਹੜੀ ਹੈ ਕਾਰਪੋਰੇਸ਼ਨ ਵਾਲੇ ਔਰ ਬਾਕੀ ਡਿਊਟੀ ਮੈਜਿਸਟ੍ਰੇਟ ਕਲੀਅਰ ਕਰ ਦਿੱਤੇ ਜਾਣਗੇ।
ਸਰ, ਪਰ ਪਰਿਵਾਰ ਇਸੇ ਮੌਕੇ ਤੇ ਕਹਿ ਰਿਹਾ ਕਿ ਉਹਨਾਂ ਕੋਲ ਰਜਿਸਟਰੀ ਹੈ, ਰਜਿਸਟਰੀ ਵਾਲਾ ਘਰ ਹੈ।
ਸਰ, ਉਹ ਇਹਦੇ ਬਾਰੇ ਮਿਊਨਿਸਪਲ ਕਾਰਪੋਰੇਸ਼ਨ ਕਲੀਅਰ ਦੱਸੂ ਵੀ ਜਿਹੜਾ ਇਹਨਾਂ ਨੂੰ ਨੋਟਿਸ ਦਿੱਤਾ। ਸਰ, ਇੱਕ ਸੀਨੀਅਰ ਕਾਰਪੋਰੇਸ਼ਨ ਨੂੰ ਵੀ ਇੱਕ IAS officer head ਕਰਦਾ ਹੈ ਔਰ DC ਵੀ ਇੱਕ IAS officer. ਸਾਰਿਆਂ ਨੇ ਦੇਖ ਕੇ ਪਰਿਵਾਰ ਨੇ ਜੇ ਆਪਣਾ ਪੱਖ ਰੱਖਣਾ ਸੀ ਰੱਖਦੇ ਉੱਥੇ, ਤਾਂ ਪਰਿਵਾਰ ਨੇ ਜੋ ਹਾਲ ਤੱਕ ਮੈਨੂੰ ਪਤਾ ਲੱਗਾ ਸ਼ਾਇਦ ਕੋਈ ਫੀਸ ਭਰੀ ਹੈ ਜਾਂ ਹੋਰ ਭਰਿਆ। ਇਹਨਾਂ ਕੋਲ ਪ੍ਰੋਪਰ ਜਿਹੜਾ ਕਮਰਸ਼ੀਅਲ ਦਾ ਹੋਰ ਨਕਸ਼ੇ ਨਹੀਂ ਹੈਗੇ। ਉਹ ਵੈਰੀਫਾਈ ਕਰਨ ਤੋਂ ਬਾਅਦ ਹੀ ਐਡੇ ਸਟ੍ਰਿਕਟ ਆਰਡਰਸ ਆਏ ਨੇ ਨਾ ਜੀ। ਜੀ ਸਰ, ਐਸ ਪਰ ਇਹ ਸਰ ਉਹ ਦੱਸਣਗੇ, ਅਸੀਂ ਤਾਂ ਇੱਥੇ ਆਏ ਹਾਂ ਸਰ ਲਾਅ ਐਂਡ ਆਰਡਰ ਉਹਨਾਂ ਨੂੰ ਪ੍ਰੋਟੈਕਟ ਕਰਨ ਨੂੰ।
ਇਹ ਹੁਣ ਪ੍ਰੋਪਰ ਘਰ ਹੈ?
ਇਹਦੇ ਬਾਰੇ ਤੁਹਾਨੂੰ ਕਾਰਪੋਰੇਸ਼ਨ ਜਾਂ ਡਿਸਟ੍ਰਿਕਟ ਮੈਜਿਸਟ੍ਰੇਟ ਜ਼ਿਆਦਾ ਬੈਟਰ ਦੱਸ ਪਾਉਣਗੇ।
ਤਾਂ ਇਸ ਵਕਤ ਪੁਲਿਸ ਦੇ ਅਧਿਕਾਰੀ ਜਿਹੜੇ ਨੇ ਉਹ ਵੀ ਮੌਕੇ ਤੇ ਪਹੁੰਚੇ ਸੀ। ਤੇ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਪੁਲਿਸ ਦੇ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ, ਤੇ ਦੂਸਰੇ ਪਾਸੇ ਇਸ ਘਰਾਂ ਜਿਹੜੇ ਘਰ ਦੇ ਬਾਹਰ ਜਿਹੜੀਆਂ ਦੁਕਾਨਾਂ ਸੀ ਉਸ ਨੂੰ ਢਾਈ ਜਾ ਰਹੀ ਹੈ। ਤੇ ਉੱਥੇ ਜਿਹੜਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਵੀ ਹੈਗਾ, ਕਿਉਂਕਿ ਜਦੋਂ ਕਿਸੇ ਦਾ ਘਰ ਢਹਿੰਦਾ ਤਾਂ ਹਾਲ ਵੀ ਮਾੜਾ ਹੁੰਦਾ। ਲੇਕਿਨ ਦੂਸਰੇ ਪਾਸੇ ਜੇਕਰ ਨਸ਼ਾ ਕਰ ਤਸਕਰੀ ਦਾ ਇਲਜ਼ਾਮ ਹੋਵੇ ਤਾਂ ਉਹ ਵੀ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਹੁੰਦਾ ਹੈ ਕਿ ਘਰ ਕਿਸੇ ਦਾ ਉਜਾੜ ਕੇ ਤੇ ਆਪਣਾ ਘਰ ਕਿਵੇਂ ਬਣਾ ਸਕਦਾ, ਇਹ ਵੀ ਸਵਾਲ ਕਿਤੇ ਨਾ ਕਿਤੇ ਹੁੰਦਾ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਜਿਹੜੀ ਉਹ ਲਾਈਵ ਦੇਖ ਪਾ ਰਹੇ ਹੋ ਕਿ ਜਦੋਂ ਪਰਿਵਾਰ ਹੈ ਔਰ ਇਸ ਵਕਤ ਪਰਿਵਾਰ ਦਾ ਕਿਤੇ ਨਾ ਕਿਤੇ ਰੋ ਰੋ ਕੇ ਬੁਰਾ ਹਾਲ ਜ਼ਰੂਰ ਹੈ ਔਰ ਇਲਜ਼ਾਮ ਜ਼ਰੂਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਉੱਪਰ ਲਗਾਇਆ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੈਗੇ ਹੋ ਕਿ ਕਿਵੇਂ ਦੇ ਹਾਲਾਤ ਇਸ ਵਕਤ ਮੌਕੇ ਤੇ ਹੈਗੇ ਨੇ ਔਰ ਇਸ ਵਕਤ ਮਹਿਲਾਵਾਂ ਦਾ ਰੋ ਰੋ ਕੇ ਜਿਹੜਾ ਬੁਰਾ ਹਾਲ ਜ਼ਰੂਰ ਹੈਗੀ ਹੈ। ਤਾਂ ਇੱਕ ਬਜ਼ੁਰਗ ਮਾਤਾ ਹੈ, ਜਿਸ ਦੇ ਨਾਮ ਤੋਂ ਇਹ ਕਿਹਾ ਜਾਂਦਾ ਹੈ ਕਿ ਇਹ ਘਰ ਹੈਗਾ। ਮਾਤਾ, ਇਹ ਘਰ ਤੁਹਾਡੇ ਨਾਮ ਤੋਂ ਹੈਗਾ?
ਹਾਂਜੀ।
ਕਿੰਨੇ ਸਾਲਾਂ ਤੋਂ ਇਸ ਘਰ ਦੇ ਵਿੱਚ ਰਹਿ ਰਹੇ ਹੋ?
ਹਾਂਜੀ।
ਕਿੰਨੇ ਸਾਲਾਂ ਤੋਂ ਇਸ ਘਰ ਦੇ ਵਿੱਚ?
ਉਹ 6 ਸਾਲ, 6 ਤੋਂ ਬਣਿਆ ਮਕਾਨ ਸਾਡਾ, ਅੱਗੋਂ ਤੁਹਾਡੀ ਮਰਜ਼ੀ ਜੋ।
ਤਾਂ ਇਹ 2006 ਤੋਂ ਘਰ ਬਣਿਆ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਪਰਿਵਾਰ ਤੁਹਾਨੂੰ ਇਸ ਵਕਤ ਨਜ਼ਰ ਆ ਰਿਹਾ, ਜੋ ਸਿੱਧੇ ਤੌਰ ਦੇ ਉੱਪਰ ਹਾਲਾਂਕਿ ਪ੍ਰਸ਼ਾਸਨ ਦੇ ਉੱਪਰ ਇਹ ਸਵਾਲ ਖੜੇ ਕਰ ਰਿਹਾ ਕਿ ਸਾਡੇ ਕੋਲ ਘਰ ਦੀ ਰਜਿਸਟਰੀ ਹੈ, ਕਾਗਜ਼ ਪੂਰੇ ਨੇ, ਲੇਕਿਨ ਉਸ ਤੋਂ ਬਾਅਦ ਇਸ ਤਰੀਕੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਹੈਗੀ ਹੈ। ਤਾਂ ਇਹ ਹੈ। ਤਾਂ ਦੂਸਰੇ ਪਾਸੇ ਇੱਕ ਕਬਾੜੀਏ ਦੁਕਾਨ ਹੈ, ਉਸ ਕਬਾੜੀਏ ਦੁਕਾਨ ਦਾ ਸਮਾਨ ਵੀ ਜਿਹੜਾ ਉਹ ਤੁਹਾਨੂੰ ਨਜ਼ਰ ਆਉਂਦਾ ਹੈ ਕਿ ਅੰਦਰ ਦੁਕਾਨਾਂ ਜਿਹੜੀਆਂ ਨੇ ਉਹ ਭਰੀਆਂ ਹੋਈਆਂ ਸੀ, ਸਮਾਨ ਜਿਹੜਾ ਉਸ ਦੁਕਾਨ ਦੇ ਵਿੱਚ ਹੈਗਾ ਸੀ। ਤਾਂ ਇਸ ਵਕਤ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਯੁੱਧ ਨਸ਼ਾ ਵਿਰੁੱਧ ਜਦੋਂ ਕਾਰਵਾਈ ਕੀਤੀ ਜਾ ਰਹੀ ਹੈ ਤੇ ਇਹਨਾਂ ਦੁਕਾਨਾਂ ਨੂੰ ਢਾਇਆ ਜਾ ਰਿਹਾ ਹੈਗਾ। ਭਰੀਆਂ ਦੁਕਾਨਾਂ ਨੇ, ਅੰਦਰ ਪੂਰਾ ਸਮਾਨ ਜਿਹੜਾ ਇਸ ਦੁਕਾਨ ਦੇ ਵਿੱਚ ਲੱਗਿਆ ਹੋਇਆ। ਤਾਂ ਇਸ ਵਕਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈਗੀ ਹੈ। ਤੇ ਇੱਕ ਵੱਡੀ ਕਾਰਵਾਈ ਜਿਹੜੀ ਹੈ ਉਹ ਪਟਿਆਲਾ ਪੁਲਿਸ ਦੇ ਵੱਲੋਂ ਜਿਹੜੀ ਉਹ ਚਲਾਈ ਜਾ ਰਹੀ ਹੈਗੀ ਆ, ਵੱਡੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਇਹ ਤਸਵੀਰ ਜਿਹੜੀ ਉਹ ਤੁਸੀਂ ਦੇਖ ਰਹੇ ਹੋ, ਘਰ ਦੇ ਵਿੱਚ ਕਈ ਸਮਾਨ ਜਿਹੜਾ ਉਹ ਪਿਆ ਹੈਗਾ। ਇਸ ਵਕਤ ਘਰ ਪੂਰਾ ਭਰਿਆ ਹੋਇਆ ਨਜ਼ਰ ਵੀ ਆਉਂਦਾ ਹੈਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਜਿਹੜੀ ਹੈ ਕਾਰਵਾਈ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ ਔਰ ਇਸ ਦੁਕਾਨ ਨੂੰ ਜਿਹੜਾ ਉਹ ਢਾਇਆ ਜਾ ਰਿਹਾ ਹੈਗਾ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਦੁਕਾਨ ਦੇ ਅੰਦਰ ਤੱਕ ਜਿਹੜੀ ਹੈ ਇਹ ਜੀਸੀਬੀ ਇਸ ਵਕਤ ਫੇਰੀ ਜਾ ਰਹੀ ਹੈਗੀ ਹੈ। ਸ਼ਟਰ ਜਿਹੜੇ ਉਹ ਤਮਾਮ ਤੋੜ ਦਿੱਤੇ ਗਏ ਨੇ ਔਰ ਦੂਸਰੇ ਪਾਸੇ ਜਿਹੜਾ ਇਹ ਤੋੜ ਫੋੜ ਦਾ ਸਿਲਸਿਲਾ ਜਿਹੜਾ ਉਹ ਜਾਰੀ ਹੈਗਾ। ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਇਸ ਕੰਧ ਨੂੰ ਜਿਹੜਾ ਉਹ ਢਾਇਆ ਜਾ ਰਿਹਾ ਹੈਗਾ ਇਸ ਵਕਤ। ਤਾਂ ਇਹ ਦੀਵਾਰ ਜਿਹੜੀ ਉਹ ਤੋੜੀ ਜਾ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਦੀ ਕਾਰਵਾਈ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈਗੀ ਹੈ। ਤਾਂ ਬਾਬਾ ਦੀਪ ਸਿੰਘ ਕਲੋਨੀ ਦੇ ਵਿੱਚ ਇਹ ਕਾਰਵਾਈ ਹੋ ਰਹੀ ਹੈ। ਤਾਂ ਇਸ ਵਕਤ ਪਟਿਆਲਾ ਪੁਲਿਸ ਪੱਬਾਂ ਭਾਰ ਹੋਈ ਹੈ। ਵੱਡੇ ਪੱਧਰ ਦੇ ਉੱਪਰ ਪੁਲਿਸ ਜਿਹੜੀ ਹੈ ਉਹ ਪਹੁੰਚੀ ਹੈ, ਸਿਵਲ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੈ, ਨਗਰ ਨਿਗਮ ਦੀ ਪੂਰੀ ਟੀਮ ਜਿਹੜੀ ਹੈ ਉਹ ਇਸ ਵਕਤ ਪਹੁੰਚੀ ਹੈ ਔਰ ਪੂਰਾ ਭਰਿਆ ਘਰ ਇਸ ਵਕਤ ਨਜ਼ਰ ਆ ਰਿਹਾ ਹੋਵੇਗਾ ਇਹਨਾਂ ਤਸਵੀਰਾਂ ਦੇ ਰਾਹੀਂ ਔਰ ਲਗਾਤਾਰ ਜੀਸੀਬੀ ਐਕਸ਼ਨ ਜਿਹੜਾ ਉਹ ਚਲਾਇਆ ਜਾ ਰਿਹਾ ਹੈਗਾ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਕਿਵੇਂ ਵੱਡੇ ਪੱਧਰ ਦੇ ਉੱਪਰ ਇਸ ਵਕਤ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਹੋਇਆ ਔਰ ਯੁੱਧ ਨਸ਼ਾ ਵਿਰੁੱਧ ਜਿਹੜੀ ਕਾਰਵਾਈ ਹੈ ਉਹ ਇਸ ਵਕਤ ਕੀਤੀ ਜਾ ਰਹੀ ਹੈ। ਇੱਕ 23 ਸਾਲ ਦੇ ਨੌਜਵਾਨ ਦਾ ਘਰ ਇਹ ਦੱਸਿਆ ਜਾ ਰਿਹਾ, ਜਿਸ ਦੇ ਉੱਪਰ ਕਮਰਸ਼ੀਅਲ ਜਿਹੜਾ ਨਸ਼ਾ ਤਸਕਰੀ ਦਾ ਮਾਮਲੇ ਦਰਜ ਨੇ ਔਰ ਉਹ ਪਿਛਲੇ ਕਈ ਮਹੀਨਿਆਂ ਤੋਂ ਇਸ ਜੇਲ੍ਹ ਦੇ ਵਿੱਚ ਹੈ ਔਰ ਸਿਰਫ ਨੌਜਵਾਨ ਸੀਗਾ ਔਰ ਨੌਜਵਾਨ ਦੇ ਉੱਪਰ ਨਸ਼ੀਲੀ ਗੋਲੀਆਂ ਅਤੇ ਚਿੱਟੇ ਦੇ ਜਿਹੜੇ ਪਰਚੇ ਨੇ ਉਹ ਦੱਸੇ ਜਾ ਰਹੇ ਨੇਗੇ। ਤੇ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਜੀਸੀਬੀ ਜਿਹੜੀ ਲੈ ਕੇ ਪੂਰਾ ਪ੍ਰਸ਼ਾਸਨ ਜਿਹੜਾ ਉਹ ਪਹੁੰਚਿਆ ਔਰ ਇਸ ਵਕਤ ਥੱਲੇ ਦੁਕਾਨਾਂ ਤੇ ਪਿਆ ਸਮਾਨ ਜਿਹੜਾ ਉਹ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਭਰਿਆ ਕਿ ਪੁਲਿਸ ਦੇ ਵੱਲੋਂ ਹਾਲਾਂਕਿ ਇਹ ਕਿਹਾ ਗਿਆ ਕਿ ਅਸੀਂ ਪਹਿਲਾਂ ਨੋਟਿਸ ਚਿਪਕਾਏ ਗਏ, ਉਸ ਤੋਂ ਬਾਅਦ ਜਾ ਕੇ ਜਿਹੜੀ ਇਹ ਕਾਰਵਾਈ ਕੀਤੀ ਗਈ ਹੈ। ਹਾਲਾਂਕਿ ਪਰਿਵਾਰ ਇਹ ਕਹਿੰਦਾ ਹੈ ਕਿ ਅਸੀਂ ਜਿਹੜਾ ਫੀਸ ਵੀ ਭਰ ਕੇ ਆਏ ਸੀ, ਜਿਸ ਤਰੀਕੇ ਨਾਲ ਸਾਨੂੰ ਇਹ ਦੱਸਿਆ ਗਿਆ ਕਿ ਇੱਥੇ ਜਿਹੜਾ ਐਕਸ਼ਨ ਹੋਣਾ ਹੀ ਆ, ਤੁਹਾਡੇ ਘਰ ਨੂੰ ਢਾਉਣ ਲਈ ਕਾਰਪੋਰੇਸ਼ਨ ਆ ਸਕਦਾ ਹੈ, ਤਾਂ ਉਸ ਦੌਰਾਨ ਅਸੀਂ ਜਿਹੜਾ ਹੈ। ਤਾਂ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਵੱਡੇ ਪੱਧਰ ਦੇ ਉੱਪਰ ਜਦੋਂ ਪਹੁੰਚੀ ਹੈ, ਵੱਡਾ ਪਹਿਰਾ ਪੁਲਿਸ ਦਾ ਲੱਗਿਆ ਹੋਇਆ ਔਰ ਇਸ ਵਕਤ ਲਗਾਤਾਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੀ ਇੱਕ ਵੱਡੀ ਗਿਣਤੀ ਦੇ ਵਿੱਚ ਨਫਰੀ ਤੁਸੀਂ ਦੇਖ ਪਾ ਰਹੇ ਹੋ ਕਿ ਕਿਵੇਂ ਲੱਗੀ ਹੋਈ ਹੈ ਔਰ ਇਸ ਘਰ ਦੇ ਉੱਪਰ ਐਕਸ਼ਨ ਇਸ ਵਕਤ ਚੱਲ ਰਿਹਾ ਹੈਗਾ। ਹਾਲਾਂਕਿ ਪਰਿਵਾਰ ਦੇ ਵੱਲੋਂ ਇਲਜ਼ਾਮ ਜ਼ਰੂਰ ਕਿਤੇ ਨਾ ਕਿਤੇ ਲਗਾਏ ਗਏ ਨੇ, ਲੇਕਿਨ ਦੂਸਰੇ ਪਾਸੇ ਕਾਰਵਾਈ ਜਿਹੜੀ ਹੈ ਉਹ ਲਗਾਤਾਰ ਜਾਰੀ ਹੈਗੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਵੇਖ ਪਾ ਰਹੇ ਹੋ ਕਿ ਇਸ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਸੀਗੇ, ਜੋ ਪਰਿਵਾਰ ਦੇ ਰਹਿਣ ਵਾਲੇ ਮੈਂਬਰ ਨੇਗੇ ਗੁਰਤੇਜ ਦੇ, ਤਾਂ ਉਹ ਕਿਤੇ ਨਾ ਕਿਤੇ ਇਸ ਵਕਤ ਮੌਜੂਦ ਨੇ ਇਸ ਘਰ ਦੇ ਵਿੱਚ, ਕਿਉਂਕਿ ਉਹਨਾਂ ਦੇ ਗੁਆਂਢ ਦਾ ਘਰ ਆ ਔਰ ਉਸ ਵਕਤ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਦਾ ਕਿਤੇ ਨਾ ਕਿਤੇ ਰੋ ਰੋ ਕੇ ਬੁਰਾ ਹਾਲ ਇਸ ਵਕਤ ਜ਼ਰੂਰ ਹੈਗਾ। ਔਰ ਇਸ ਵਕਤ ਜਿਹੜੀ ਤਸਵੀਰਾਂ ਨੇ ਉਹ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ ਕਿ ਪੁਲਿਸ ਵੱਡੇ ਪੱਧਰ ਦੇ ਉੱਪਰ ਵੱਡੇ ਪਹਿਰੇ ਦੇ ਨਾਲ ਜਿਹੜੀ ਇਸ ਵਕਤ ਪਹੁੰਚੀ ਹੈ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲਿਆ ਜਾ ਸਕੇ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਉਹ ਮੇਨਟੇਨ ਰਵੇ, ਤਾਂ ਉਸ ਨੂੰ ਲੈ ਕੇ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਹੈ ਉਸ ਸਥਿਤੀ ਨੂੰ ਦੇਖਦਿਆਂ ਹੋਇਆਂ ਪੁਲਿਸ ਵੱਡੀ ਗਿਣਤੀ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੀ ਪਹੁੰਚੀ ਹੈ ਔਰ ਇਸ ਘਰ ਦੇ ਉੱਪਰ ਲਗਾਤਾਰ ਕਾਰਵਾਈ ਜਾਰੀ ਹੈ। ਜੀਸੀਬੀ ਲਗਾਤਾਰ ਚੱਲ ਰਹੀ ਹੈ। ਦੁਕਾਨਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਘਰ ਦੇ ਬਾਹਰ ਜਿਹੜੀ ਹੈ ਉਹ ਬਣੀ ਹੋਈ ਹੈ ਔਰ ਇਸ ਵਕਤ ਇਹ ਤਸਵੀਰਾਂ ਨੇ ਜਦੋਂ ਇਸ ਦੀ ਉੱਪਰ ਦੀ ਇਮਾਰਤ ਵੀ ਜਿਹੜੀ ਹੈ ਉਹ ਢਾਈ ਜਾ ਰਹੀ ਹੈਗੀ ਹੈ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਲਾਈਵ ਤੁਸੀਂ ਦੇਖ ਪਾ ਰਹੇ ਹੋ ਕਿ ਲਗਾਤਾਰ ਜੀਸੀਬੀ ਜਿਹੜੀ ਉਹ ਚੱਲ ਰਹੀ ਹੈਗੀ ਇਸ ਘਰ ਦੇ ਉੱਪਰ। ਪੁਲਿਸ ਦਾ ਪੰਜਾ ਜਿਹੜਾ ਉਹ ਜ਼ਰੂਰ ਚੱਲ ਰਿਹਾ ਹੈਗਾ। ਕਾਰਪੋਰੇਸ਼ਨ ਜਿਹੜਾ ਉਹ ਮੌਕੇ ਤੇ ਪਹੁੰਚਿਆ ਹੈ। ਏਟੀਪੀ ਜਿਹੜੇ ਨੇ ਉਹ ਵੀ ਪਹੁੰਚੇ ਨੇ। ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰਦੇ ਆ ਉਹਨਾਂ ਦੇ ਨਾਲ ਕਿ ਕੀ ਕੁਝ ਉਹਨਾਂ ਕੋਲ ਇਸ ਨੂੰ ਲੈ ਕੇ ਕਾਗਜ਼ ਨੇ, ਤਾਂ ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਆ। ਤਾਂ ਇਸ ਵਕਤ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਪਾ ਰਹੇ ਹੋ ਕਿ ਜਦੋਂ ਇਹ ਪੂਰਾ ਕਾਰਵਾਈ ਕੀਤੀ ਜਾ ਰਹੀ ਹੈ।
ਪਵਾ ਦੋ ਹੱਥ ਪਵਾ
ਏਟੀਪੀ ਸਾਹਿਬ, ਕੀ ਨਾਮ ਹੈ ਸਰ ਤੁਹਾਡਾ?
ਏਟੀਪੀ ਕਰਨਜੀਤ ਸਿੰਘ।
ਕਰਮਜੀਤ ਜੀ, ਇਹ ਕੀ ਪੂਰੇ ਕਾਗਜ਼ ਨੇ ਤੁਹਾਡੇ ਕੋਲ ਇਸ ਵਕਤ ਇਸ ਘਰ ਨੂੰ ਢਾਉਣ?
ਡੈਮੋਲੀਸ਼ਨ ਆਰਡਰ ਹੈਗਾ ਪ੍ਰੋਪਰ।
ਡੈਮੋਲੀਸ਼ਨ ਕਾਗਜ਼। ਇਹ ਪੂਰਾ ਲੀਗਲ ਬਣਿਆ ਸੀ? ਕੀ ਪੂਰੇ ਵੇਰਵਾ ਦੋ ਇਹਦਾ ਕਿਸ?
ਰਿਹਾਇਸ਼ੀ ਬਿਲਡਿੰਗ ਹੈ।
ਰਿਹਾਇਸ਼ੀ ਬਿਲਡਿੰਗ ਸੀਗੀ?
ਹਾਂਜੀ।
ਤੇ ਕਿੰਨੇ ਟਾਈਮ ਤੋਂ ਬਣੀ ਹੋਈ ਹੈ ਜੀ? ਕਾਗਜ਼ ਵਗੈਰਾ ਤੁਹਾਡੇ ਕੋਲ ਹੈਗੇ ਪੂਰੇ ਦੇ?
2017 ਦੀ।
2017 ਦੀ। ਇਹ ਪੂਰੀ ਇਲੀਗਲ ਬਣੀ ਹੋਈ ਸੀ ਕਿ ਜੀ ਕਿਵੇਂ ਬਣਿਆ ਸੀਗਾ? ਕਿਉਂਕਿ ਇਹ ਲੋਕ ਕਹਿੰਦੇ ਨੇ ਕਿ ਸਾਡੇ ਕੋਲ ਜਿਹੜੀ ਰਜਿਸਟਰੀਆਂ ਨੇ, ਨਕਸ਼ੇ ਨੇ।
ਫਿਰ ਰਜਿਸਟਰੀ ਤਾਂ ਸਾਰੇ ਕੋਲ ਹੁੰਦੀ ਆ।
ਹਾਂ ਹਾਂ,
ਮੈਂ ਪਲਾਟ ਦੀ ਵੀ ਰਜਿਸਟਰੀ ਹੋਏਗੀ। ਨਕਸ਼ਾ ਤਾਂ ਕਾਰਪੋਰੇਸ਼ਨ ਤੋਂ ਫਿਰ ਵੀ ਪਾਸ ਕਰਾਉਣਾ ਪੈਂਦਾ ਨਾ।
ਤੇ ਨਕਸ਼ਾ ਵਗੈਰਾ ਇਹਦਾ ਕੋਈ ਪਾਸ ਨਹੀਂ ਸੀਗਾ?
ਨਕਸ਼ਾ ਰਿਹਾਇਸ਼ੀ ਪਾਸ ਹੈ ਨਾ, ਤਾਂ ਹੀ ਆਪਾਂ ਰਿਹਾਇਸ਼ੀ ਘਰ ਨੂੰ ਕੁਝ ਨਹੀਂ ਕਹਿ ਰਹੇ ਹਾਂ।
ਹਾਂ, ਫਿਰ ਵੀ ਇਹ ਦੁਕਾਨਾਂ ਤੋੜਨ ਦੇ ਆਰਡਰ ਨੇਗੇ।
ਹਾਂ, ਕਮਰਸ਼ੀਅਲ। ਹਾਂ,
ਇਹਨਾਂ ਨੂੰ ਪਹਿਲਾਂ ਕੋਈ ਨੋਟਿਸ ਵਗੈਰਾ ਵੀ ਦਿੱਤਾ ਗਿਆ ਜੀ?
ਨੋਟਿਸ ਵੀ ਦਿੱਤੇ ਨੇ, ਡੈਮੋਲੀਸ਼ਨ ਆਰਡਰ ਵੀ ਦਿੱਤਾ ਹੈ, ਪਰਸਨਲ ਹੀਅਰਿੰਗ ਵੀ ਦਿੱਤੀ ਹੈ।
ਫਿਰ ਇਹ ਖਾਲੀ ਜਿਹੜੀ ਉਹ ਕਿੰਨੇ ਦਿਨ ਪਹਿਲਾਂ ਦੇ ਦਿੱਤਾ ਸੀ ਇਹਨਾਂ ਨੂੰ?
ਇਹਨਾਂ ਨੂੰ 25 ਤਰੀਕ ਲਾਸਟ ਡੇਟ ਦਿੱਤੀ ਸੀਗੀ।
25 ਤਰੀਕ ਲਾਸਟ ਦਿੱਤਾ ਸੀਗਾ। ਤਾਂ ਇਸ ਵਕਤ ਜ਼ਰੂਰ ਪ੍ਰਸ਼ਾਸਨ ਜਿਹੜਾ ਪਹੁੰਚਿਆ।